ਗਰਮੀ ਕਿੱਦਾਂ ਹੋ ਗਈ ਆ ਨਾ।
ਹਾਂਜੀ।
ਤੇ ਚੱਲ ਟਾਈਮ ਨਾਲ ਗਏ ਸੀ ਤੇ ਟਾਈਮ ਨਾਲ ਆ ਗਏ ਆ, ਠੀਕ ਨੀ?
ਯਕਦਮ ਹੀ ਗਰਮੀ ਹੋ ਗਈ ਆ। ਹਾਂ, ਬਿਲਕੁਲ।
ਸਹੀ ਗੱਲ ਵਾ।
ਉਹਨਾਂ ਨੇ ਵਿਚਾਰਿਆਂ ਕਿੱਡੀ ਇੱਜ਼ਤ ਕੀਤੀ ਸਾਡੀ।
ਪਰ ਇੱਕ ਗੱਲ ਵਾ, ਘਰ ਬੜਾ ਸੋਹਣਾ ਵਾ,
ਹੈਂ?
ਆਹ ਘਰ ਖੁੱਲਾ
ਹੈਨਾ?
ਨਹੀਂ, ਘਰ
ਵਾ ਉਹਨਾਂ ਦਾ।
ਨਹੀਂ, ਸੌਦਾ ਵਧੀਆ ਰਹਿ ਗਿਆ
ਸੱਚੀ ਬੜਾ ਸੋਹਣਾ।
ਤੇ ਬਾਕੀ ਇੱਕ ਗੱਲ ਇਹ ਆ ਕਿ ਸਮਾਨ ਸਾਰਾ ਲੱਗਾ ਲਗਾਇਆ ਮਿਲ ਗਿਆ ਉਹਨਾਂ ਨੂੰ,
ਉਹਨਾਂ ਨੂੰ ਯਾਰ, ਹਨਾ?
ਆਹੋ, ਹੋਰ ਕੀ ਚਾਹੀਦਾ, ਬਿਲਕੁਲ।
ਹੈਨਾ? ਕੋਈ ਬਣਾਉਣ ਦੀ ਲੋੜ ਨਹੀਂ ਗੀ, ਸਭ ਕੁਝ ਹੈਗਾ ਵਾ।
ਨਹੀਂ, ਸਹੀ ਆ, ਘਰ ਵਧੀਆ ਮਿਲ ਗਿਆ।
ਬੈੱਡਾਂ ਤੱਕ ਤਾਂ ਉੱਥੇ ਹੈਗਾ ਵਾ, ਸੋਫੇ ਉੱਥੇ ਲੱਗੇ ਆ, ਕਿਸੇ ਚੀਜ਼ ਦੀ ਕੁਰਸੀ ਲਿਆਉਣ ਤੱਕ ਲੋੜ ਨਹੀਂ ਉੱਥੇ।
ਹੋਰ। ਹੂੰ।
ਹਾਂਜੀ।
ਹੈਂ?
ਬਿਲਕੁਲ ਜੀ, ਬਿਲਕੁਲ।
ਮੇਰਾ ਤਾਂ ਮਨ ਬੜਾ ਹੀ ਖੁਸ਼ ਹੋਇਆ ਵੇਖ ਕੇ, ਹੈ ਕਿ ਨਹੀਂ?
ਹੂੰ ਹੂੰ।
ਚੱਲ ਚੰਗੀ ਆ ਭੈਣ ਤੇਰੀ ਵੀ ਬੜੀ ਚੰਗੀ ਆ ਤੇ
ਹੂੰ।
ਹਾਂਜੀ, ਨਹੀਂ, ਬੜਾ ਚਿਰ ਉਹਨੇ ਕੱਢ ਲਿਆ ਉੱਥੇ, ਕਿੰਨਾ ਚਿਰ ਗਰੀਬੀ ਚ ਕੱਢਿਆ।
ਪਿੰਦਰ ਵੀ ਬੜਾ ਚੰਗਾ। ਹਾਂ, ਉਹੀ ਆ ਜਿਹੜੀ ਗਰੀਬੀ ਚ ਇੰਨਾ ਟਾਈਮ ਕੱਢ ਗਈ ਆ,
ਹਾਂਜੀ।
ਚਲੋ ਇਹ ਤੇ ਖੇਡ ਨਸੀਬਾਂ ਦੀ ਆ, ਠੀਕ ਨੀ?
ਹਨਾ? ਹੂੰ ਹੂੰ
ਹਾਂ, ਬਿਲਕੁਲ ਜੀ।
ਆਹੋ।
ਸਹੀ ਗੱਲ ਆ। ਵੇਖ ਲਓ ਕਿੱਧਰ ਦੀ ਕਿੱਧਰ ਘੁੰਮਿਆ ਸਮਾਂ, ਤੇ ਚੱਲ ਮਾਲਕ ਨੇ ਅੱਜ ਉਹਨਾਂ ਨੂੰ ਵੀ ਸਾਰਾ ਕੁਝ ਦੇਤਾ ਵਾ, ਹੈ ਕਿ ਨਹੀਂ?
ਹਾਂ ਹਾਂ। ਨਹੀਂ ਜੀ ਨਹੀਂ, ਇਸ ਤਰ੍ਹਾਂ ਹੀ ਆ ਜੀਵਨ।
ਬੜਾ ਵਧੀਆ, ਮੈਂ ਤਾਂ ਬੜੀ ਖੁਸ਼ ਆ ਵੇਖ ਕੇ।
ਇੱਕ ਗੱਲ ਵਾ, ਨੀਤ ਨੂੰ ਮੁਰਾਦਾਂ ਹੁੰਦੀਆਂ ਵਾ।
ਹੂੰ।
ਜੇ ਨਾ ਸਾਨੂੰ ਸਾਂਭਿਆ ਤੇ ਅਸੀਸਾਂ ਹੀ ਦਿੱਤੀਆਂ।
ਹੂੰ ਹੂੰ
ਆ ਸੀਸਾਂ ਹੀ ਦਿੱਤੀਆਂ, ਗੱਲ ਕਾਹਦੀ ਆ
ਹੈਂ?
ਸਹੀ ਗੱਲ ਵਾ। ਭਾਵੇਂ ਦੋ ਕਮਰੇ ਹੀ, ਕਿੱਦਾਂ ਖਾਣਾ ਕੀਤਾ ਵਿਚਾਰਿਆਂ ਨੇ।
ਜੇ ਸੀਸਾਂ ਦਿੱਤਾ। ਹਾਂ,
ਅਸੀਂ
ਉਹ ਤੇ ਗੱਲ ਵਾ।
ਫਿਰ ਵੀ ਸਾਨੂੰ ਫੁੱਲਾਂ ਵਾਂਗ ਰੱਖਦੇ ਰਹੇ ਹੋ,
ਕਿੱਦਾਂ ਭੁੱਲ ਜਾਈਏ, ਅਸੀਂ ਸਾਰੀ ਉਮਰ ਨਹੀਂ ਭੁੱਲ ਸਕਦੇ।
ਉਹ ਤੇ ਗੱਲ ਆ, ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਉਹਨਾਂ ਨੇ।
ਜਿੱਦਾਂ ਮਰਜ਼ੀ ਆ। ਨਹੀਂ ਜੀ ਨਹੀਂ, ਆਹੋ, ਕੰਮ ਨੂੰ ਵੀ ਨਹੀਂ ਹੱਥ ਲਾਉਣ ਦਿੱਤਾ।
ਜਿਸ ਤਰ੍ਹਾਂ ਮਰਜ਼ੀ ਵੀ ਬੰਦਾ ਗੱਲਾਂ ਕਰੀ ਜਾਏ। ਚੰਗੇ ਚੰਗੇ ਰਿਸ਼ਤੇਦਾਰ ਜਿਹੜੇ ਸੀ ਨਾ, ਉਹ ਛੱਡ ਕੇ ਤੁਰ ਗਏ।
ਹੂੰ।
ਕਿਸੇ ਨੇ ਮੁੜ ਕੇ ਫੋਨ ਨਹੀਂ ਮਗਰ ਕੀਤਾ।
ਆਹ ਤੇ ਫਿਰ।
ਪਤਾ ਕੀ ਗੱਲ ਆ, ਮਾੜੇ ਸਮੇਂ ਵਿੱਚ ਹੀ ਪਤਾ ਲੱਗਦਾ ਵੀ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਵਾ।
ਹਾਂ, ਬਿਲਕੁਲ।
ਉਹ ਤੇ ਗੱਲ ਵਾ।
ਹਾਂ, ਗੱਲਾਂ ਤੇ ਸਾਰੇ ਬੜੀਆਂ ਮਾਰਦੇ ਆ।
ਅਜੇ ਜੱਸ ਕਿਸੇ ਵੇਲੇ ਵਾਧਾ ਘਾਟਾ ਕਰ ਜਾਂਦੀ ਹੁੰਦੀ ਸੀ।
ਹੂੰ।
ਇਹਨੂੰ ਮੈਂ ਆਖਿਆ, ਮੈਂ ਕਿਹਾ ਤੂੰ ਛੱਡ ਪਰੇ, ਕਿਸੇ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸੇ ਦੀ ਲੋੜ ਪੈ ਜਾਣੀ ਹੈ।
ਜਦੋਂ ਕੋਈ ਟਾਈਮ ਇਦਾਂ ਦਾ ਆਉਂਦਾ ਵਾ ਨਾ, ਫੇਰ ਸਮਝ ਆਉਂਦੀ ਆ।
ਹਨਾ?
ਜਦੋਂ ਚੰਗੇ ਦਿਨ ਹੁੰਦੇ ਆ ਤਾਂ ਸਾਰੇ ਟੁੱਕ ਟੁੱਕ ਬਹਿੰਦੇ ਆ, ਅਸੀਂ ਵੀ ਤੇਰੇ ਆ, ਅਸੀਂ ਵੀ ਤੇਰੇ ਆ।
ਹਾਂ, ਉਹ ਤੇ ਗੱਲ ਵਾ। ਹਾਂ ਹਾਂ ਹਾਂ।
ਤੇ ਜਦੋਂ ਕਿਸੇ ਤੇ ਮੁਸੀਬਤ ਬਣਦੀ ਆ ਨਾ, ਉਹ ਟਾਈਮ ਤੇ ਜਿਹੜਾ ਭੈਣ ਭਰਾ ਬਾਂਹ ਫੜਦਾ ਵਾ ਨਾ, ਸਾਰੀ ਉਮਰ ਉਹਦਾ ਸਾਥ ਦੇਣਾ ਚਾਹੀਦਾ।
ਇਹ ਤੇ ਗੱਲ ਹੈ।
ਤੇ ਸਾਡੇ ਨਾਲ ਇਦਾਂ ਹੁੰਦੀ ਰਹੀ ਆ, ਸਾਥ ਕਿਸੇ ਨੇ ਦਿੱਤਾ ਤੇ ਬਹਿੰਦਾ ਸਾਡੇ ਸਿਰਹਾਣੇ ਕੋਈ ਰਿਹਾ।
ਹਾਂ ਹਾਂ।
ਸਹੀ ਗੱਲ ਆ, ਬਿਲਕੁਲ ਪੁੱਤ, ਬਿਲਕੁਲ।
ਇਦਾਂ ਹੀ ਹੁੰਦੀ ਰਹੀ। ਫਿਰ ਉਦੋਂ ਤੇ ਸਾਰੇ ਕਹਿੰਦੇ ਸੀ ਕਿ ਅਸੀਂ।
ਚਲੋ।
ਚੱਲ ਇੰਨਾ ਚੰਗਾ ਵਾ, ਚੱਲ ਆਪਣੇ ਘਰ ਕੁੱਲਾ ਬਣਾ ਕੇ ਤੇ ਬਹਿ ਗਿਆ ਯਾਰ, ਬੜੀ ਖੁਸ਼ੀ ਵਾਲੀ ਗੱਲ ਵਾ।
ਬਿਲਕੁਲ ਜੀ, ਬਿਲਕੁਲ, ਹਾਂ।
ਹੈ ਥੋੜਾ ਕਿੰਨਾ ਮੁਸੀਬਤ ਝਾਕੀ ਉਹਨਾਂ ਉੱਥੇ ਵੀ,
ਹਾਂ ਹਾਂ,
ਬੜੀ ਔਖੀ ਇਹ ਕੰਮ ਉੱਥੇ, ਹਾਂ।
ਹਨਾ?
ਚਲੋ।
ਅਸੀਂ ਵੀ ਉੱਥੇ ਚੱਲ ਗਏ, ਉਹ ਵੀ ਵਿਚਾਰੇ ਉੱਥੇ ਰਹੇ ਤੇ ਉਹ ਵੀ ਚਾਰ ਜੀ ਹੈਗੇ, ਅਸੀਂ ਵੀ ਚਾਰ ਜੀ।
ਹੂੰ
ਹੂੰ।
ਚਲ ਆਪਣਾ ਬੱਚਾ ਵਧੀਆ ਪੜਾਉਣ ਲਿਖਾਉਣ ਤੇ ਚਲੋ ਜੀ, ਵਧੀਆ ਹੀ ਵਧੀਆ।
ਆਹੋ।
ਚਲੋ ਕਰੋ ਤੁਸੀਂ ਵੀ ਦੋਵੇਂ ਜਣੇ
ਆ ਹੋਰ ਕੀ ਆ।
ਚਲੋ ਚਲੋ ਚਲੋ, ਠੀਕ ਆ।
ਆਰਾਮ, ਤੇ ਚਲੋ ਆਪਾਂ ਵੀ ਕਰ ਲਈਏ ਆਰਾਮ ਘੜੀ ਹੁਣ,
ਹੂੰ।
ਥੱਕ ਹੀ ਗਏ ਅੱਜ ਤੇ।
ਮੰਮੀ, ਮੰਮੀ, ਤੇਰੇ ਪੁੱਤ ਦੇ ਉੱਤੇ ਦਿਨ ਚੰਗੇ ਆ ਗਏ ਹੁਣ।
ਹਾਂ ਪੁੱਤ। ਚੰਗੇ ਦਿਨ ਆ ਗਏ ਆ? ਕੀ ਬੋਲਣ ਡਿਆ ਪੁੱਤ?
ਮੰਮੀ, ਜਿਹੜਾ ਬੰਦਾ ਮੇਰੇ ਪੈਸੇ ਨਹੀਂ ਲੈ ਕੇ ਭੱਜ ਗਿਆ, ਉਹ ਫੜਿਆ ਗਿਆ ਵਾ ਹੁਣ।
ਆਹੋ। ਅੱਛਾ, ਫੜਿਆ ਗਿਆ ਵਾ?
ਹਾਂ, ਬਿਲਕੁਲ।
ਸ਼ੁਕਰ ਆ ਮਾਲਕਾ ਤੇਰਾ। ਹੈ ਵੇਖ ਲਾ, ਉਹਦੇ ਘਰ ਦੇਰ ਵਾ, ਨੇਰ ਥੋੜੀ ਆ।
ਹਾਂ। ਮੰਮੀ, ਮੇਰੇ ਤੇ ਬਹੁਤ ਜ਼ਿਆਦਾ ਸੁਣੀ ਗਈ ਆ, ਰੱਬ ਨੇ ਸੁਣ ਲਈ ਮੇਰੀ ਮੰਮੀ।
ਨਹੀਂ ਪੁੱਤ, ਚੰਗਾ ਹੋਇਆ ਵਾ, ਮਾਲਕ ਨੇ ਤੇਰੀ ਨੇੜੇ ਹੋ ਕੇ ਸੁਣੀ ਆ।
ਆਹੋ।
ਥੋੜੇ ਮਾੜੇ ਦਿਨ ਵੇਖੇ ਆ।
ਮੈਂ ਉਹਦੇ ਘਰਦਿਆਂ ਨੇ ਫੜਾਇਆ ਵਾ ਉਹਨੂੰ ਨਾਲੇ ਸੱਚ।
ਅੱਛਾ।
ਹਾਂ, ਤੇ ਪੁਲਿਸ ਲੈ ਕੇ ਗਈ ਆ ਫੜ ਕੇ।
ਅੱਛਾ ਅੱਛਾ।
ਤੇ ਮੰਮੀ, ਹੋ ਸਕਦਾ ਹੋਰ ਵੀ ਰਾਜ ਬਾਹਰ ਆਉਣ, ਇਨਕੁਆਰੀਆਂ ਬੜੀਆਂ ਚੱਲਣ ਡਈਆਂ ਉੱਤੇ। ਮੈਨੂੰ ਤੇ ਸਾਹ ਹੀ ਬੜਾ ਚੜ ਗਿਆ, ਮੈਂ ਤੇ ਭੱਜ ਗਿਆ, ਮੈਂ ਕਿਹਾ ਘਰ ਜਾ।
ਅੱਛਾ ਅੱਛਾ। ਵੇ ਕਾਹਨੂੰ ਸਾਹ ਚੜ ਗਿਆ ਤੈਨੂੰ? ਵੇਖ ਲਾ, ਮਾਲਕ ਨੇ ਦਿਨ ਸਾਡੇ ਮੋੜ ਹੀ ਦੇਣੇ ਆ ਨਾ ਹੁਣ। ਕੀ ਆਂਦੇ ਸੀ, ਪੈਸੇ ਸਾਡੇ ਵਾਪਸ ਮਿਲ ਜਾਣਗੇ?
ਆਹੋ, ਪੈਸੇ ਦਵਾਉਣਗੇ ਵਾਪਸ।
ਅੱਛਾ।
ਪੈਸੇ ਵੀ ਦਵਾਉਣਗੇ, ਹੋਰ ਵੀ ਜਿਹੜਾ ਕੋਈ ਕਹਿੰਦੇ ਗਹਿਣਾ ਗੱਟਾ ਲੈ ਕੇ ਗਿਆ ਹੁਣ ਤੁਹਾਡੇ ਕੋਲ, ਉਹ ਵੀ ਵਾਪਸ ਦਵਾਵਾਂਗੇ ਇੱਕੋ।
ਹਾਂ। ਅੱਛਾ, ਚੱਲ ਸ਼ੁਕਰ ਆ ਵਾਹਿਗੁਰੂ ਜੀ।
ਹਾਂ।
ਤੇ ਏਦਾਂ ਦੱਸ ਮੈਨੂੰ, ਵੀ ਜਿਹੜੀ ਸਾਡੀ ਪੈਲੀ ਅੰਤਰੀ ਇਦਾਂ ਪਈ ਆ, ਉਹ ਸਾਡੀ ਛੁੱਟ ਜੂਗੀ ਹੁਣ?
ਮੰਮੀ, ਜੇ ਪੈਸੇ ਆ ਜਾਣਗੇ ਨਾ ਵਾਪਸ ਤੇ ਸਾਰਾ ਕੁਝ ਬਣ ਜਾਣਾ ਵਾ ਸਾਡਾ।
ਚੱਲ ਸ਼ੁਕਰ ਵਾ, ਘਰ ਤੇ ਸਾਡਾ ਹੁਣ ਸਾਨੂੰ ਮਿਲ ਹੀ ਜਾਣਾ ਵਾ।
ਆਹੋ।
ਹੈਂ, ਤੇ ਚੱਲ ਜੇ ਸਾਡਾ ਪੈਸਾ ਧੇਲਾ ਵਾਪਸ ਆ ਜੇ ਤੇ ਫਿਰ ਤੇ ਪੁੱਤ ਪਹਿਲੇ ਵਾਲੇ ਦਿਨ ਸਾਡੇ ਤੇ ਆ ਜਾਣੇ ਆ।
ਨਾਲੇ ਮੰਮੀ, ਪਿੰਡ ਪਿੰਡ ਨੂੰ ਪਤਾ ਲੱਗ ਜਾਣਾ ਕਿ ਹਾਂ ਬਈ ਬੰਦਾ ਫੜਿਆ ਗਿਆ ਵਾ। ਪੈਸੇ ਵੀ ਮੁੜ ਆਉਣਗੇ, ਨਾਲੇ ਕਾਰੋਬਾਰ ਵੀ ਦੁਬਾਰਾ ਫੇਰ ਚੱਲ ਜੂਗਾ ਸਾਡਾ।
ਪਰ ਇੱਕ ਗੱਲ ਵਾ ਪੁੱਤ, ਜਿੱਦਾਂ ਹੀ ਤੜਫੇ ਆ ਨਾ, ਉਹਨੂੰ ਛੱਡਣਾ ਨਹੀਂ ਉਹਨੂੰ ਪੂਰੀ ਸਜ਼ਾ ਦਿਵਾਉਣੀ ਆ।
ਆਹੋ। ਨਹੀਂ ਰੱਬ ਉਹਨੂੰ ਤੜਫਾਊਗਾ ਕਿ।
ਹੋਰ ਕੀ ਆ।
ਆਹੋ।
ਸਹੀ ਗੱਲ ਆ ਪੁੱਤ, ਕਿੱਦਾਂ ਦੇ ਦਿਨ ਆਪਾਂ ਵੇਖੇ, ਆਪਾਂ ਕਿੱਥੇ ਸੀ ਤੇ ਕਿੱਥੇ ਪਹੁੰਚ ਗਏ ਆ।
ਆਹੋ, ਬਿਲਕੁਲ।
ਉਹਨੇ ਸਾਨੂੰ ਬਚਾਇਆ। ਇੱਕ ਵਾਰੀ ਮੈਨੂੰ ਉਹਦੇ ਮੱਥੇ ਜ਼ਰੂਰ ਲਾਵੀਂ ਤੇ ਮੈਂ ਇੱਕ ਵਾਰੀ ਪੁੱਛੂੰਗੀ ਉਹਨੂੰ ਵੀ ਅਸੀਂ ਕਿਹੜਾ ਪਾਪ ਕੀਤਾ ਸੀਗਾ, ਕਿਹੜਾ ਬਦਲਾ ਲਿਆ ਤੂੰ ਸਾਡੇ ਕੋਲੋਂ।
ਹੱਲੇ ਦੇ ਉਹ ਸਲਾਖਾਂ ਦੇ ਪਿੱਛੇ ਆ, ਕੋਈ ਗੱਲ ਨਹੀਂ। ਨਾਲੇ ਉਹਨੇ ਬਾਹਰ ਵੀ ਨਹੀਂ ਆਉਣਾ ਮੰਮੀ ਹੁਣ।
ਉੱਥੇ ਸੜ ਜੇ, ਮੈਂ ਤਾਂ ਕਹਿੰਦੀ ਆ।
ਆਹੋ, ਕਿੱਥੇ ਆ ਡੈਡੀ? ਦੱਸਾਂ ਉਹਨਾਂ ਨੂੰ ਮੈਂ।
ਆਹੋ, ਦੱਸ ਦੱਸ ਉਹਨਾਂ ਨੂੰ ਵੀ, ਜੱਸ ਨੂੰ ਵੀ ਦੱਸ ਹੈ।
ਹਾਂ। ਮਾਰੋ ਆਵਾਜ਼ ਉਹਨੂੰ, ਕਿੱਥੇ ਆ?
ਜੱਸ ਨੂੰ ਆਵਾਜ਼ ਮਾਰਾਂ ਮੈਂ?
ਹਾਂ, ਮੈਂ ਤਾਂ ਸਿੱਧਾ ਐਨੂੰ ਹੀ ਆ ਗਿਆ, ਮੈਂ ਕਿਹਾ ਰਸੋਈ ਖੁੱਲੀ ਆ ਤੇ।
ਜੱਸ! ਜੱਸ ਪੁੱਤ, ਅੰਦਰ ਹੀ ਕੁਛ ਕਰਦੀ ਹੋਣੀ ਆ।
ਹਾਂਜੀ ਮੰਮੀ।
ਪੁੱਤ ਉਰੇ ਤੈਨੂੰ ਖੁਸ਼ਖਬਰੀ ਦੱਸੀਏ।
ਕੀ ਹੋ ਗਿਆ ਵਾ?
ਦੱਸਦੇ ਆ ਤੈਨੂੰ। ਦੱਸੋ ਮੰਮੀ ਸਾਰੀ ਗੱਲ ਇਹਨੂੰ।
ਪੁੱਤ, ਸਾਡਾ ਸਾਰਾ ਕੁਛ ਸਾਨੂੰ ਵਾਪਸ ਮਿਲ ਚੱਲਿਆ ਵਾ। ਪਤਾ ਕਿੱਦਾਂ? ਉਹ ਜਿਹੜਾ ਮੁੰਡਾ ਸੀ ਨਾ ਠੱਗੀ ਮਾਰ ਕੇ ਭੱਜ ਗਿਆ, ਉਹ ਫੜ ਲਿਆ ਪੁਲਿਸ ਨੇ।
ਹਾਂਜੀ। ਚੱਲ ਸ਼ੁਕਰ ਆ ਵਾਹਿਗੁਰੂ ਦਾ, ਹੁਣ ਤਾਂ ਮਿਲ ਜਾਣਾ ਫਿਰ ਸਾਰਾ ਕੁਝ।
ਆਹੋ, ਉਹੀ ਜਾ ਕੇ ਮੈਨੂੰ ਦੱਸਣ ਡਿਆ ਵਾ, ਕਹਿੰਦਾ ਮੰਮੀ ਹੁਣ ਸਾਨੂੰ ਸਭ ਕੁਛ ਆਪਣਾ ਵਾਪਸ ਮਿਲ ਜਾਣਾ ਵਾ।
ਹਾਂ।
ਨਹੀਂ ਸਹੀ ਆ, ਫਿਰ ਤਾਂ ਸਾਨੂੰ ਮਿਲ ਜਾਣਾ ਵਾ ਸਾਰਾ ਕੁਝ, ਆਪਣੇ ਘਰ ਵੀ ਜਾਵਾਂਗੇ ਤੇ ਆਪਣਾ ਸਾਰਾ ਕੁਝ ਦੁਬਾਰਾ ਸ਼ੁਰੂ ਕਰਾਂਗੇ।
ਹਾਂ, ਸਹੀ ਗੱਲ ਆ ਪੁੱਤ, ਸਾਡੇ ਪਹਿਲੇ ਵਾਲੇ ਦਿਨ ਆ ਜਾਣੇ ਫੇਰ। ਸ਼ੁਕਰ ਕਰੋ ਮਾਲਕ ਦਾ ਕਿ ਸੱਚਿਆ ਪਾਤਸ਼ਾਹ ਸਾਨੂੰ ਸਭ ਕੁਝ ਵਾਪਸ ਮਿਲ ਚੱਲਿਆ ਵਾ।
ਹਾਂਜੀ, ਸਹੀ ਗੱਲ ਆ, ਸ਼ੁਕਰ ਆ ਵਾਹਿਗੁਰੂ ਦਾ। ਹਾਂਜੀ।
ਹੈ।
ਚਾਰ ਪੰਜ ਹੋਰ ਵੀ ਪਰਚੇ ਆ ਉੱਤੇ।
ਅੱਛਾ।
ਉਹਨੇ ਕਿਹੜਾ ਛੁੱਟਣਾ ਵਾ, ਪੈਸੇ ਦੇ ਕੇ ਛੁੱਟੂਗਾ।
ਨਹੀਂ ਪੁੱਤ, ਉਹ ਛੁੱਟਣਾ ਨਹੀਂ ਚਾਹੀਦਾ।
ਹਾਂ ਹਾਂ।
ਉਹ ਤੇ ਉੱਥੇ ਹੀ ਸੜੇ ਮਰੇ, ਉੱਥੇ ਹੀ ਕਿਤੇ ਕੀੜੇ ਪੈਣ ਇਹਨੂੰ, ਇਹੋ ਜਿਹੇ ਨੁਕਤੇ ਨੂੰ ਜਿਹਨੇ
ਆਹੋ।
ਨਹੀਂ, ਜਿਹਨੇ ਏਡੀਆਂ ਵੱਡੀਆਂ ਵੱਡੀਆਂ ਠੱਗੀਆਂ ਕੀਤੀਆਂ, ਪੁਲਿਸ ਨੇ ਹੁਣ ਫੜਨਾ ਹੀ ਆ, ਨਾਲੇ ਜਿਹੜੇ
ਸਾਨੂੰ ਤਾਇਆ ਵਾ। ਹਾਂ,
ਹਾਂ।
ਹੋਰ ਲੋਕਾਂ ਨਾਲ ਕੀਤੀਆਂ ਉਹਨਾਂ ਨੇ ਛੱਡਣਾ ਵਾ?
ਜਿੱਦਾਂ ਸਾਨੂੰ ਪਤਾ ਲੱਗਾ ਵਾ, ਉਦਾਂ ਉਹਨਾਂ
ਸਾਰਿਆਂ ਨੇ ਫੜਨਾ,
ਹੂੰ।
ਨੂੰ ਪਤਾ ਲੱਗਾ ਹੋਊਗਾ ਵੀ ਫੜਿਆ ਗਿਆ ਵਾ।
ਸਾਰਿਆਂ ਨੂੰ ਲੱਗਾ ਹੋਣਾ ਵਾ। ਨਾਲੇ ਤੁਸੀਂ ਦੱਸਿਓ ਜੇ ਤੁਹਾਡੇ
ਬਿਲਕੁਲ।
ਹਾਂ
ਕਿਸੇ ਜਾਣ ਦੇ ਪਛਾਣ ਦੇ ਵਿੱਚ ਹੋਊਗਾ ਵੀ ਜੇ ਉਹਨੇ ਨਾਲ ਇਦਾਂ ਕੀਤਾ ਹੋਊਗਾ,
ਹਾਂ,
ਉਹ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਸਾਰਿਆਂ ਨੂੰ ਦੱਸ ਦਿਓ ਵੀ ਇਹ ਫੜਿਆ ਗਿਆ ਵਾ।
ਮੈਨੂੰ ਤੇ ਫੋਨ ਆਇਆ ਸੀ, ਮੈਂ ਕੰਮ ਤੇ ਸੀ, ਮੈਂ ਤੇ ਛੇਤੀ ਆਇਆ ਭੱਜਾ ਭੱਜਾ। ਮੈਂ ਕਿਹਾ ਘਰ ਦੱਸਾਂ ਜਾ ਕੇ ਪਹਿਲਾਂ ਮੈਂ ਜਿਹੜੀ ਗੱਲ ਆ।
ਨਹੀਂ, ਸ਼ੁਕਰ ਆ।
ਕਿਹੜੀ ਨੌਕਰੀ ਕਰਨ ਤੇ ਮਜਬੂਰ ਕਰਤਾ ਮੇਰੇ ਪੁੱਤ ਨੂੰ, ਹੈ ਸਾਹਬ ਹੀ ਮੇਰਾ ਪੁੱਤ।
ਆਹੋ।
ਪੁੱਤ, ਇਹੋ ਜਿਹੇ ਬਲਛਣੇ ਨੂੰ ਛੱਡਣਾ ਨਹੀਂ ਓ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਇਹਨੂੰ, ਠੀਕ ਆ ਨਾ? ਮੈਨੂੰ ਫੇਰ ਠੰਡ ਪੈਣੀ ਓ।
ਨਹੀਂ ਬਿਲਕੁਲ, ਅਸੀਂ ਜਾਵਾਂ।
ਮੰਮੀ, ਇਦਾਂ ਦੇ ਤਾਂ ਇਹਦੇ ਘਰ ਦੇ ਵੀ ਨਹੀਂ ਸਾਥ ਦਿੰਦੇ ਹੁੰਦੇ ਇਦਾਂ ਦਿਆਂ ਦੇ।
ਘਰਦਿਆਂ ਨੇ ਤੇ ਫੜਾਇਆ ਵਾ।
ਚੱਲ ਤਾਂ ਵੀ ਵਧੀਆ ਕੀਤਾ।
ਲੋਕੀ ਪੁੱਤ ਜਾ ਜਾ ਕੇ ਉਹਦੇ ਘਰ ਰੋਂਦੇ ਹੋਣੇ ਆ, ਤਾਂ ਹੀ ਫੜਾਇਆ ਵਾ।
ਆਹੋ, ਘਰੋਂ ਤੇ ਚੁੱਕਿਆ ਵਾ। ਆਹੋ, ਅਖਬਾਰ 'ਚ ਖਬਰ ਆਈ, ਲਾਓ ਸਵੇਰੇ ਭਾਵੇਂ।
ਚਲੋ
ਅੱਛਾ,
ਕੋਈ ਨਹੀਂ, ਹੁਣ ਡੈਡੀ ਨੂੰ ਦੱਸੋ ਤੁਸੀਂ, ਡੈਡੀ ਨੂੰ ਵੀ ਮਾੜੀ ਜਿਹੀ ਤਸੱਲੀ ਜੀ ਹੋਵੇ।
ਠੀਕ ਆ। ਆਹੋ।
ਸਹੀ ਗੱਲ ਆ ਪੁੱਤ, ਉਹ ਵੀ ਵਿਚਾਰੇ ਟੈਨਸ਼ਨ ਵਿੱਚ ਹੀ ਰਹਿੰਦੇ ਆ, ਕਿਤੇ ਕਿੱਥੇ ਅੰਤਰੇ ਧੱਕੇ ਖਾਂਦੇ ਫਿਰਨ ਡੇ ਨੌਕਰੀਆਂ ਤੇ, 9-9 ਹਜ਼ਾਰ ਦੀਆਂ ਨੌਕਰੀਆਂ ਤੇ, ਹੈ ਤੇ ਕਿੱਥੇ ਆਪਣੇ ਘਰ ਰਾਜ ਕਰਦੇ ਸੀ ਆਪਾਂ।
ਸਹੀ ਗੱਲ ਆ, ਉਹੀ ਤਾਂ ਗੱਲ ਆ।
ਕਿੱਥੇ ਡੈਡੀ, ਹਵੇਲੀ ਆ ਕਿ ਅੰਦਰ ਵਾ?
ਪਤਾ ਨਹੀਂ, ਅੰਦਰ ਹੀ ਹੈ ਡੈਡੀ।
ਮੇਰੇ ਖਿਆਲ ਅੰਦਰ ਹੀ ਆ।
ਚਲੋ ਦੱਸੋ ਡੈਡੀ ਨੂੰ ਵੀ।
ਚੱਲ ਮੈਂ ਜਾ ਕੇ ਦੱਸਦਾ ਵਾਂ।
ਪੁੱਤ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ ਮੰਮੀ।
ਹਫਤਾ ਰਹਿ ਗਿਆ ਹੁਣ ਸਾਡਾ ਆਪਣੇ ਘਰ ਜਾਣ 'ਚ, ਤੇ ਏਦਾਂ ਕਰ ਮੇਰੀ ਧੀ, ਸਾਰਾ ਸਮਾਨ ਵਧੀਆ ਤਰੀਕੇ ਨਾਲ ਸਾਰਾ ਪੈਕ ਕਰ ਲਾ,
ਹਾਂਜੀ।
ਨਹੀਂ, ਕੋਈ ਨਹੀਂ, ਮੈਂ ਕਰੀ ਜਾਂਦੀ ਆ ਨਾਲ ਨਾਲ, ਫਿਰ ਮੈਂ ਤੁਹਾਨੂੰ ਦੱਸੀ ਜਾਊਂਗੀ ਨਾ ਕਿਹੜਾ ਕਿਹੜਾ ਹੋ ਗਿਆ ਵਾ।
ਆਹੋ ਆਹੋ, ਇਹ ਵੀ ਕੋਈ ਚੀਜ਼ ਰਹਿ ਨਾ ਜਾਵੇ, ਫਿਰ ਆਉਣਾ ਬੜਾ ਔਖਾ ਜਿਹਾ ਹੋ ਜਾਂਦਾ ਵਾ।
ਹਾਂਜੀ। ਨਹੀਂ, ਕੋਈ ਨਹੀਂ, ਸਾਰਾ ਕਰੀ ਜਾਵਾਂਗੇ ਨਾਲ ਦੀ ਨਾਲ, ਮੈਂ ਤੁਹਾਨੂੰ ਦੱਸੀ ਵੀ ਜਾਊਂਗੀ ਫਿਰ।
ਹਾਂ, ਹੋਰ ਤੇ ਵਧੀਆ ਤਰੀਕੇ ਨਾਲ ਇਹਨਾਂ ਦੀਆਂ ਬੈੱਡ ਸ਼ੀਟਾਂ ਵਿਛਾ ਵਿਛੂ ਕੇ ਨਾ ਤੇ ਜਿੰਦਰੇ ਜੁੰਦਰੇ ਮਾਰ ਕੇ ਕੋਈ ਸਫਾਈ ਕਰ ਜੀਏ ਚੰਗੀ ਤਰ੍ਹਾਂ ਫੇਰ।
ਹਾਂਜੀ।
ਹੈਂ, ਵੇਖ ਲੈ ਕਿੰਨਾ ਸਾਥ ਦਿੱਤਾ ਹੈ ਘਰ ਵਾਲਿਆਂ ਨੇ ਵੀ ਸਾਡਾ।
ਹਾਂ, ਬਸ ਕੋਈ ਨਹੀਂ, ਕਰਕੇ ਜਾਵਾਂਗੇ।
ਇਹ ਵਿਚਾਰੇ ਸਾਡੇ ਕੀ ਲੱਗਦੇ ਸੀ ਹਨਾ, ਪਿੰਦਰ ਦੇ ਮੂੰਹ ਨੂੰ ਕੀਤਾ।
ਹਾਂਜੀ, ਉਹੀ ਤਾਂ ਗੱਲ ਆ। ਸੱਤ ਬਗਾਨੇ ਨੇ ਸਾਨੂੰ ਸਾਥ ਦਿੱਤਾ ਵਾ, ਵੇਖ ਲਓ, ਆਪਣੇ ਨੇ ਤਾਂ ਉਹ ਵੀ ਨਹੀਂ ਦਿੱਤਾ ਸੀ।
ਸਹੀ ਗੱਲ ਆ, ਉਹ ਵੀ ਨੀ ਦਿੱਤਾ। ਇਹ ਪਿੰਦਰ ਦੇ ਮੂੰਹ ਨੂੰ ਹੋਇਆ ਪੁੱਤ ਸਾਰਾ ਕੁਛ, ਅਗਲਿਆਂ ਨੇ ਕਿਰਾਇਆ ਤੱਕ ਨਹੀਂ ਲਿਆ ਸਾਡੇ ਕੋਲ।
ਹਾਂਜੀ। ਉਹੀ ਤਾਂ ਗੱਲ ਆ, ਚਲੋ ਸਾਡਾ ਟਾਈਮ ਪਾਸ ਹੋ ਗਿਆ।
ਹੈਂ, ਹੂੰ, ਚਲ ਬੜਾ ਵਧੀਆ ਦਿਨ ਲੰਘੇ ਇੱਥੇ ਵੀ ਸਾਡੇ।
ਹਾਂਜੀ।
ਸਾਰੀਆਂ ਸਹੂਲਤਾਂ ਹੈਗੀਆਂ ਉੱਦਾਂ ਇੱਥੇ, ਪਰ ਆਪਣਾ ਘਰ ਤੇ ਪੁੱਤ ਆਪਣਾ ਹੀ ਹੁੰਦਾ ਨਾ।
ਹਮ, ਮੈਨੂੰ ਤਾਂ ਮੰਮੀ ਬੜਾ ਚਾਅ ਵਾ ਕਿ ਆਪਣੇ ਘਰ ਚਲ ਜਾਣਾ ਵਾ ਹੁਣ, ਕਿੰਨੇ ਟਾਈਮ ਬਾਅਦ ਜਾਣਾ ਵਾ।
ਹੂੰ, ਚੱਲ ਕੋਈ ਨੀ ਪੁੱਤ। ਹਾਂ, ਥੋੜੇ ਦਿਨ ਰਹਿ ਗਏ, ਥੋੜੇ ਜਿਹੇ ਹੋਰ ਦਿਨ ਵਾ ਤੇ ਪੁੱਤ ਆਪਣੇ ਘਰ ਹੀ ਜਾਣਾ ਵਾ ਹੁਣ, ਠੀਕ ਆ ਨਾ?
ਹਾਂ, ਨਹੀਂ, ਬੜਾ ਚਾਅ ਵਾ ਮੈਨੂੰ ਤਾਂ ਵੀ ਬਸ ਕਿਹੜੀ ਘੜੀ ਚੱਲ ਜਾਈਏ ਹੁਣ।
ਹਾਂ, ਬਸ ਬਸ ਹੁਣ ਦਿਨ ਰਹਿ ਗਏ ਥੋੜੇ ਜਿਹੇ, ਇਹ ਤੇ ਝੱਟ ਲੰਘ ਜਾਣੇ ਆ।
ਹਾਂਜੀ।
ਤੇ ਇਦਾਂ ਕਰ ਵੀ ਚੰਗੀ ਤਰ੍ਹਾਂ ਆਪਣਾ ਸਮਾਨ ਪੈਕ ਕਰ ਲਈ ਹੁਣ ਮੇਰੀ ਧੀ, ਚੰਗਾ?
ਠੀਕ ਆ, ਨਹੀਂ ਕੋਈ ਨਹੀਂ, ਕਰ ਲਾਂਗੇ।
ਆਹ ਜਿਹੜਾ ਨਾ ਪਤਾ ਲੱਗੂਗਾ ਜਿੱਥੋਂ ਮੈਨੂੰ ਪੁੱਛ ਲਈ, ਫਿਰ ਮੈਂ ਤੇਰੇ ਨਾਲ ਕਰਾ ਦੂੰਗੀ, ਠੀਕ ਆ?
ਕੋਈ ਨਹੀਂ, ਕੋਈ ਨਹੀਂ। ਹਾਂਜੀ, ਨਹੀਂ ਕੋਈ ਨਹੀਂ, ਇਕੱਠਾ ਕਰ ਲਾਂਗੇ ਸਮਾਨ ਫਿਰ।
ਆਹੋ, ਹਾਂ, ਚੱਲ ਵਧੀਆ ਵਾ। ਹੈ, ਚੱਲ ਚੱਲ ਲੈ ਆਈ ਆ ਫਿਰ।
ਹਾਂ, ਚਲੋ ਮੈਂ ਰੋਟੀ ਲਿਆ ਦਾਂ ਫਿਰ ਤੁਹਾਨੂੰ। ਚਲੋ ਮੈਂ ਲਿਆ।
ਨਹੁੰ ਤੇ ਮੇਰੀ ਬੜੀ ਚੰਗੀ ਆ ਵਿਚਾਰੀ, ਇਹਦੇ ਢਿੱਡ ਵਿੱਚ ਵੀ ਕਈ ਚਾਰ ਰੀਝਾਂ ਸੀਗੀਆਂ ਜਿਹੜੀਆਂ ਸਾਰੀਆਂ ਹੀ ਮਾਰੀਆਂ ਗਈਆਂ। ਚੱਲ ਕੋਈ ਗੱਲ ਨਹੀਂ, ਹੁਣ ਤੇ ਮਾਲਕ ਨੇ ਸਾਡਾ ਸਭ ਕੁਝ ਵਾਪਸ ਕਰਤਾ ਵਾ। ਕੋਈ ਨਹੀਂ, ਹੁਣ ਮੈਂ ਰੀਝਾਂ ਪੂਰੀਆਂ ਕਰੂੰਗੀ ਇਹਦੀਆਂ।
ਚੱਲ ਆ ਜਾਓ। ਬੜਾ ਸਾਥ ਦਿੱਤਾ ਜੀਵਨ ਨੇ ਘਰ ਨੇ ਵੀ ਹੈ।
ਵਾਕਿਆ ਸਹੀ ਗੱਲ ਵਾ, ਇਹ ਘਰ ਨਾਲ ਸਾਡੀਆਂ ਯਾਦਾਂ ਜੁੜ ਗਈਆਂ ਵਾ ਹਨਾ।
ਉਹ ਤੇ ਗੱਲ ਵਾ।
ਚਲੋ
ਉਹੀ ਮੰਮੀ, ਜਿਹੜਾ ਮਾੜੇ ਟਾਈਮ ਦੇ ਵਿੱਚ ਸਾਥ ਦੇਵੇ ਉਹ ਤੇ ਚੇਤੇ ਰਹਿੰਦਾ ਹੀ ਆ। ਚੱਲ ਇਹ ਘਰ ਨੇ ਆਪਣਾ ਮਾੜੇ ਟਾਈਮ 'ਚ ਸਾਥ ਦਿੱਤਾ ਸੀਗਾ।
ਚਲੋ
ਹਾਂ।
ਨਹੀਂ ਨਹੀਂ ਪੁੱਤ ਬੜਾ ਚਲੀਏ।
ਫਿਰ, ਬਾਕੀ ਤੇ ਮੈਂ ਸਮਾਨ ਛੱਡ ਆਇਆ ਛੋਟੇ ਹਾਥੀ ਦੇ,
ਅੱਛਾ,
ਅੱਛਾ,
ਇਹੋ ਹੀ ਰਹਿ ਗਏ ਆ ਦੋ ਚਾਰ ਬੈਗ ਜੇ।
ਚਲੋ ਠੀਕ ਹੈ
ਚਲੋ ਫਿਰ
ਚਲੋ ਇਹ ਤਾਂ ਆਪਾਂ
ਫਿਰ।
ਚਲੀਏ।
ਲੈ ਹੀ ਜਾਣੇ ਆ।
ਆਹ ਤਾਂ ਹੱਥ 'ਚ ਫੜਿਆ ਹੈ,
ਹੈਂ, ਦੂਜਾ ਕਿੱਥੇ ਬੈਗ?
ਆਓ ਪਿਆ,
ਉਹ ਆ ਤੇ ਪਿਆ, ਬਾਹਰ ਹੀ ਰੱਖਿਆ ਸੀ।
ਆਹ ਪਿਆ ਇੱਧਰ।
ਚਲੋ ਚਲੋ,
ਹਾਂ, ਫੜ ਲੈ, ਚੁੱਕ ਲੈ ਤੂੰ। ਆ
ਚਲੀਏ ਫਿਰ ਟਾਈਮ ਨਾਲ।
ਮੈਂ ਫੜ ਲੈਣਾ।
ਹੈ,
ਚਲੋ,
ਆਹੋ ਚਲੋ ਫਿਰ।
ਆਹੋ,
ਦਰਵਾਜ਼ੇ ਤੁਸੀਂ ਖੋਲਤੇ ਆ ਨਾ?
ਆ ਖੋਲਿਆ ਸੀ ਮੈਂ ਤਾਲਾ ਖੋਲਿਆ, ਲਾ ਦੋ ਇਹਨੂੰ ਵੀ ਤਾਲਾ।
ਚੱਲ ਠੀਕ ਆ। ਚਲੋ ਜੀਵਨ ਹੈ, ਇਹ ਘਰ ਦਾ ਵੀ ਦਾਣਾ ਪਾਣੀ ਸਾਡੇ ਕਰਮਾਂ 'ਚ ਹੈਗਾ ਹੈ।
ਆ ਤਾਲਾ ਲਾ ਦਿੰਦੀ ਆ। ਚਲ ਚਲੋ,
ਚਾਰ ਬਸ ਕਰੋ। ਆ ਜਾਓ।
ਵੇਲਾ ਮੰਮੀ, ਸੜਕ ਬਣ ਗਈ ਹੈ ਨਵੀਂ ਘਰ ਨੂੰ।
ਸਹੀ ਗੱਲ ਆ ਪੁੱਤ।
ਉਹ ਤੇ ਕਿੰਨਾ ਚਿਰਾਂ ਬਾਅਦ ਇੱਥੇ ਆਏ ਆ।
ਹਾਂ।
ਹੈਂ।
ਮੰਮੀ, ਕੀ ਹੋ ਗਿਆ ਵਾ? ਇੱਥੇ ਰੁਕ ਗਏ ਆ, ਆਜੋ।
ਕੁਛ ਨਹੀਂ ਪੁੱਤ, ਵੇਖਣ ਡਈ ਆ ਵੀ ਸੱਚੀ ਮੁੱਚੀ ਸਾਡਾ ਘਰ ਵਾਪਸ ਮਿਲ ਗਿਆ ਸਾਨੂੰ।
ਮੰਮੀ, ਸੱਚੀ ਮਿਲ ਗਿਆ ਵਾ। ਹੁਣ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਆ ਕੋਈ ਵੀ ਕਿ ਚੱਲ ਆਪਣੇ ਘਰ ਆ ਗਏ ਆ। ਚਲੋ ਆਓ ਹੁਣ, ਕੋਈ ਨਹੀਂ, ਇਦਾਂ ਨਾ ਕਰੋ, ਆਜੋ ਅੰਦਰ।
ਚੱਲ ਪੁੱਤ, ਮੈਨੂੰ ਤਾਂ ਦਿਨ ਯਾਦ ਆ ਗਏ ਸੀਗੇ ਜਦੋਂ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਿਆ ਸੀ। ਸ਼ੁਕਰ ਆ ਮਾਲਕਾ ਤੇਰਾ।
ਜੀਵਨ, ਆ ਜਾਓ ਨਾ ਯਾਰ।
ਆ ਗਏ, ਆ ਗਏ ਬਸ।
ਆ ਜਾਓ, ਆ ਜਾਓ।
ਸ਼ੁਕਰ ਆ ਮੰਮੀ, ਆਪਣੇ ਘਰ ਆ ਗਏ।
ਜੱਸ, ਪਹਿਲੋਂ ਇਸ ਤਰ੍ਹਾਂ ਕਰੋ,
ਕਿੰਨਾ ਸਕੂਨ ਮਿਲਿਆ ਨਾ ਆਪਣੇ ਘਰ ਆ ਕੇ।
ਪਹਿਲਾਂ ਨਾ ਰੋਟੀ ਦਾ ਇੰਤਜ਼ਾਮ ਕਰੋ, ਹੈਂ?
ਕੋਈ ਗੱਲ ਨਹੀਂ, ਰੋਟੀ ਵੀ ਬਣਾਉਂਦੇ ਆ।
ਆਹੋ।
ਪਹਿਲਾਂ ਚੰਗੀ ਤਰ੍ਹਾਂ ਆਪਣਾ ਘਰ ਤੇ ਵੇਖ ਲਈਏ, ਕਿੰਨਾ ਟਾਈਮ ਹੋ ਗਿਆ ਆਪਣਾ ਘਰ ਵੇਖੇ ਨੂੰ।
ਉਹ ਚੱਲ ਕੋਈ ਗੱਲ ਨਹੀਂ, ਟਿਕਾਣੇ ਪਹੁੰਚ ਗਏ ਆ। ਇਹ ਹੁਣ ਹੱਥ ਜੋੜੋ, ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੇ ਦਿਨ ਨਾ ਮੁੜ ਕੇ ਆਉਣ।
ਚੱਲ। ਨਹੀਂ ਨਹੀਂ, ਬੜੇ ਔਖੇ ਦਿਨ ਕੱਢੇ ਆ।
ਆਹ।
ਚੱਲ ਮੈਂ ਜੱਸ ਨੂੰ ਨਾਲ ਲੈ ਕੇ ਨਾ ਘੜੀ ਆਰਾਮ ਕਰਕੇ ਫਿਰ ਸਫਾਈਆਂ ਕਰਨੀਆਂ। ਠੀਕ ਆ ਨਾ?
ਆਹੋ, ਆੜਾ ਮਾੜਾ ਮੋਟਾ ਹੈਗਾ ਵਾ ਨਾ, ਆ ਖਲਾਰਾ ਜਿਹਾ ਪਿਆ ਚੁੱਕ ਦੋ, ਹੈਂ?
ਹੂੰ। ਚਲ ਠੀਕ ਆ।
ਆ ਨਾਲੇ ਨਾ ਸੀੜੀਆਂ ਸਾਫ਼ ਕਰ ਦਿਓ।
ਨਹੀਂ, ਸਭ ਕੁਝ ਕਰ ਦਿੰਦੇ ਆ ਹੁਣ ਤੇ। ਹੁਣ ਤੇ ਆ ਗਏ ਆ ਆਪਣੇ ਘਰ, ਹੁਣ ਨਹੀਂ ਕੋਈ ਗੱਲ।
ਲਿਮੈਂਟ ਲੂਮੈਂਟ ਵੀ ਠੀਕ ਹੀ ਲੱਗਦਾ ਅਜੇ, ਹਨਾ?
ਨਹੀਂ, ਚੱਲਣ ਡਿਆ, ਵੇਖ ਗਿਆ ਸੀ ਪਰ ਮੈਂ ਇੱਕ ਦਿਨ ਪਹਿਲਾਂ ਆਣ ਕੇ।
ਅੱਛਾ ਅੱਛਾ ਅੱਛਾ।
ਆਹੋ, ਸੈੱਟ ਬੰਦਾ ਸਾਰਾ ਕੁਝ।
ਚਲੋ ਠੀਕ ਆ, ਵਧੀਆ ਫਿਰ। ਚਲੋ ਲਓ ਮੌਜਾਂ ਹੁਣ।
ਚਲੋ। ਕਿੰਨੀ ਖੁਸ਼ ਹੋ, ਕਿੱਦਾਂ ਰੀਝਾਂ ਨਾਲ ਸਾਰੇ ਕੰਮ ਕਰਨ ਡਈ ਆ। ਸ਼ੁਕਰ ਵਾ ਮਾਲਕਾ, ਸਾਨੂੰ ਆਪਣਾ ਘਰ ਦੇਤਾ ਵਾਪਸ ਤੂੰ। ਕਿੰਨਾ ਸਕੂਨ ਮਿਲਣ ਡਿਆ ਨਾ ਆਪਣੇ ਘਰ ਵਿੱਚ। ਚੱਲ ਵਾਹਿਗੁਰੂ, ਕਦੀ ਕਿਸੇ ਦਾ ਘਰ ਨਾ ਕਿਸੇ ਕੋਲ ਜਾਵੇ, ਮੈਂ ਤੇ ਇਹੋ ਹੀ ਅਰਦਾਸ ਕਰਨੀ ਆ। ਜੱਸ ਪੁੱਤ, ਕਰ ਲਈਆਂ ਸਫਾਈਆਂ?
ਹਾਂਜੀ ਮੰਮੀ। ਹਾਂਜੀ, ਬਸ ਹੋ ਗਈ ਆ।
ਅੱਛਾ ਅੱਛਾ, ਠੀਕ ਵਾ।
ਹਾਂਜੀ।
ਹੁਣ ਤੇ ਖੁਸ਼ ਆ ਨਾ ਮੇਰੀ ਧੀ?
ਮੰਮੀ, ਬੜੀ ਖੁਸ਼ੀ ਹੋਣ ਡਈ ਆ, ਚਲੋ ਆਪਣੇ ਘਰ ਆ ਗਏ ਆ।
ਪੁੱਤ, ਆਪਣੇ ਘਰ ਵੀ ਆ ਗਏ ਆ ਤੇ ਆਪਣਾ ਸਭ ਕੁਝ ਵਾਪਸ ਮਿਲ ਗਿਆ ਸਾਨੂੰ।
ਹਾਂਜੀ।
ਤੇ ਹੁਣ ਇਹ ਦੱਸ ਵੀ ਤੂੰ ਹੁਣ ਸੂਟ ਕਿੰਨੇ ਲੈਣੇ ਆ?
ਕੋਈ ਨਹੀਂ ਮੰਮੀ, ਸੂਟ ਲੈ ਆਵਾਂਗੇ, ਹਜੇ ਚਲੋ ਮਿਲ ਜਾਣ ਸਾਰੇ ਪੈਸੇ
ਉਹ ਮਿਲ ਗਏ ਆ ਪੁੱਤ, ਤੂੰ ਕਾਹਨੂੰ ਟੈਨਸ਼ਨ ਲੈਨੀ ਆ? ਹੈਂ?
ਕੋਈ ਨਹੀਂ, ਫਿਰ ਆਪਾਂ ਕਿਸੇ ਦਿਨ ਜਾ ਕੇ ਲੈ ਆਵਾਂਗੇ ਦੋ ਚਾਰ ਸੂਟ ਗਰਮੀਆਂ ਵਾਲੇ।
ਕਿਸੇ ਦਿਨ ਕੀ ਜਾਣਾ ਵਾ, ਤੂੰ ਤਿਆਰ ਹੋ ਤੇ ਆਪਾਂ ਅੱਜ ਹੀ ਜਾਂਦੇ ਨੌ ਸੱਸ, ਨਾਲੇ ਘਰ ਦੀਆਂ ਚੀਜ਼ਾਂ ਲਿਆਈਏ ਸੋਹਣੀਆਂ ਸੋਹਣੀਆਂ, ਠੀਕ ਵਾ ਨਾ?
ਆਹੋ, ਕਈ ਚੀਜ਼ਾਂ ਵਿੱਚੋਂ ਲਿਆਉਣ ਵਾਲੀਆਂ, ਹੁਣ ਕਿੰਨਾ ਚਿਰ ਹੋ ਗਿਆ ਸੀ ਬੰਦ ਪਈਆਂ, ਖਰਾਬ ਵੀ ਹੋ ਗਈਆਂ ਨਾ।
ਹੋਰ ਕੀ। ਆਹੋ, ਉਹ ਨਵੀਆਂ ਚੀਜ਼ਾਂ ਲਿਆਈਏ ਤੇ ਨਾਲੇ ਆਪਣੇ ਸੂਟ ਮੈਂ ਵੀ ਲਿਆਉਣੇ ਆ ਤਿੰਨ ਚਾਰ ਸੂਟ ਹੁਣ।
ਹਾਂਜੀ। ਨਹੀਂ, ਕੋਈ ਨਹੀਂ, ਆਪਾਂ ਲੈ ਕੇ ਆਉਂਦੇ ਆ, ਗਰਮੀਆਂ ਵਾਲੇ ਸੋਹਣੇ ਸੋਹਣੇ ਸੂਟ ਆਏ ਹੋਣੇ ਆ।
ਆਹ ਹੋਰ ਕੋ ਫਲਾਵਰ ਪੋਟ ਲਿਆਈਏ, ਘਰ 'ਚ ਸੋਹਣੇ ਸੋਹਣੇ ਰੱਖੀਏ, ਹੈਂ, ਫੁੱਲ ਫਲ ਲਾਈਏ ਘਰ ਦੇ ਵਿੱਚ, ਠੀਕ ਆ ਨਾ?
ਹਾਂਜੀ। ਉਹੀ ਤਾਂ ਗੱਲ ਆ। ਤੇ ਮੈਂ ਕਹਿੰਨੀ ਕਿ ਇੱਕ ਵਾਰੀ ਨਵ ਹੁਣਾਂ ਨੂੰ ਵੀ ਫੋਨ ਕਰਕੇ ਦੱਸ ਦਈਏ ਕਿ ਅਸੀਂ ਆ ਗਏ ਆ ਆਪਣੇ ਘਰ, ਤੇ ਉਹਨਾਂ ਨੂੰ ਕਹੀਏ ਵੀ ਆ ਜਾਓ, ਇੱਕ ਵਾਰੀ ਮਿਲ ਜਾਓ ਸਾਨੂੰ।
ਹਾਂ ਹਾਂ, ਚੱਲ ਏਦਾਂ ਕਰ, ਤੂੰ ਦੱਸ ਦੇ ਫੋਨ ਕਰਕੇ, ਠੀਕ ਆ ਨਾ?
ਕੋਈ ਨਹੀਂ, ਮੈਂ ਕਰਦੀ ਆ।
ਆਹੋ, ਤੇ ਫਿਰ ਚੱਲੀਏ ਟਾਈਮ ਦੇ ਨਾਲ ਤੇ ਸ਼ਾਪਿੰਗ ਕਰਕੇ ਆਈਏ ਨਾਲੇ, ਹੈਂ।
ਨਹੀਂ, ਕੋਈ ਨਹੀਂ, ਮੈਂ ਕਰਦੀ ਆ ਫੋਨ।
ਹਾਂ,
ਮੰਮੀ, ਉਹਨੂੰ ਵੀ ਬੜਾ ਚਾਅ ਚੜਨਾ ਵਾ, ਉਹ ਵੀ ਅਰਦਾਸਾਂ ਹੀ ਵਿਚਾਰੀ ਕਰਦੀ ਸੀ ਮੇਰੇ ਬਦਲੇ ਕਿ ਚੱਲ ਇਹ ਵੀ ਆਪਣੇ ਘਰ ਦੇ ਵਿੱਚ ਆ ਜਾਣ।
ਬੜਾ ਚਾਅ ਚੜਨਾ। ਹੂੰ, ਸਹੀ ਗੱਲ ਆ ਪੁੱਤ, ਉਹਨੂੰ ਬੜੀ ਖੁਸ਼ੀ ਹੋਣੀ ਆ। ਤੂੰ ਕਰ ਫੋਨ ਉਹਨੂੰ, ਚੰਗਾ।
ਕੋਈ ਨਹੀਂ, ਮੈਂ ਕਰਦੀ ਆ।
ਹਾਂ।
ਲੈ ਵੀ ਪ੍ਰਾਹੁਣੇ ਆ ਗਏ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ? ਵਧੀਆ, ਵਧੀਆ।
ਵਧੀਆ, ਵਧੀਆ।
ਹੋਰ ਕੀ ਬਣਦਾ?
ਆਜੋ, ਆਜੋ, ਅੰਦਰ ਹੀ ਆਜੋ। ਆਜੋ ਪੁੱਤ, ਬੈਠੋ। ਉਹ ਜੀਵਨ ਆ, ਜੱਸ।
ਹਾਂਜੀ।
ਓਏ ਆਜੋ, ਪ੍ਰਾਹੁਣੇ ਆਏ ਆ।
ਲੈ, ਨਵ ਆਈ ਆ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਆ?
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਨੇ?
ਹਾਂ, ਵਧੀਆ ਵਧੀਆ ਪੁੱਤ, ਤੁਸੀਂ ਆਪਣਾ ਸੁਣਾਓ।
ਚਲੋ।
ਬੈਠੋ, ਬੈਠੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਧੀਆ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਜੱਸ, ਪਰਮ ਕਿੱਥੇ ਆ?
ਉਹ ਵੀ ਇੱਥੇ ਹੀ ਆ, ਮੈਂ ਲਿਆਉਣੀ ਆ ਆਵਾਜ਼।
ਜਾ ਆਵਾਜ਼ ਮਾਰ ਲਈ ਉਹਨੂੰ।
ਨਾਲੇ ਨਾ ਪੁੱਤ ਪਾਣੀ ਲਿਆਈਂ, ਹੈਂ।
ਨਾਲੇ ਉਹਦਾ ਪਾਣੀ ਲੈ ਆਵੀਂ। ਆਹੋ।
ਹੋਰ ਵਧੀਆ ਚੱਲਦਾ ਕਾਰੋਬਾਰ ਹੁਣ?
ਵਧੀਆ ਭਰਾ, ਤੈਨੂੰ ਪਤਾ ਹੀ ਆ।
ਚਲੋ ਵਧੀਆ ਹੀ।
ਤੁਹਾਡੇ ਲਾਗੇ ਰਹੇ ਕਿੰਨਾ ਚਿਰ ਉੱਥੇ।
ਨਹੀਂ, ਚਲੋ ਕੋਈ ਗੱਲ ਨਹੀਂ।
ਹੈਂ? ਇਹ ਆ ਵੀ ਚਲੋ ਭੈਣ ਭਰਾਵਾਂ ਨਾਲ ਬੰਦਾ ਵੱਡਾ ਹੁੰਦਾ।
ਨਹੀਂ, ਨਹੀਂ, ਬਸ,
ਹੈਂ? ਬਸ। ਠੀਕ ਨੀ? ਇਹ ਆ ਵੀ ਚਲੋ ਮਾੜਾ ਮੋਟਾ ਕਾਰੋਬਾਰ ਤੁਰ ਪਿਆ ਫੇਰ।
ਬਿਲਕੁਲ, ਤੇ ਆਪਣੇ ਘਰ ਆ ਗਏ, ਹੋਰ ਕੀ ਚਾਹੀਦਾ?
ਉਹੋ ਤੇ ਗੱਲ ਵਾ। ਉਹ ਕਰਨਾ ਕੀ, ਜਿੱਦਣ ਦੇ ਇੱਥੇ ਆਏ ਨਾ, ਮਾਸੀ ਤੇਰੀ ਅਜੇ ਵੀ ਮਨ ਭਰ ਲੈਂਦੀ ਆ। ਮੈਂ ਕਿਹਾ ਚੱਲ ਹੁਣ ਜਿਹੜਾ ਸਮਾਂ ਆ ਗਿਆ ਨਾ, ਹੁਣ ਉਹ ਨਸੀਬਾਂ ਦੇ ਗੇੜ ਹੁੰਦੇ ਆ।
ਆਹੋ, ਚਲੋ ਹੁਣ ਜਿਹੜਾ ਲੰਘ ਬਸ, ਬਸ।
ਹੈਂ? ਆਹੋ।
ਤੇ ਗਿਆ ਸੀ ਜੱਸ ਦਾ ਵੀ ਫੋਨ।
ਅੱਛਾ, ਅੱਛਾ।
ਆਉਣਾ ਤਾਂ ਹੈਗਾ ਨਾਲੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਵਧੀਆ, ਠੀਕ ਹੈ।
ਅੱਛਾ, ਅੱਛਾ।
ਮੈਂ ਇੱਕ ਦੋ ਕੰਮ ਕਰ ਆਉਨੇ ਆ ਨਾਲੇ।
ਹਾਂ, ਹਾਂ।
ਨਾਲੇ ਇੱਧਰੋਂ ਹੋ ਜਾਣੇ।
ਉਹ ਚੱਲ ਚੰਗਾ ਕੀਤਾ ਜੀ।
ਤੇ ਉਹ ਕਿੱਦਾਂ, ਕੀ ਬਣਿਆ ਫਿਰ ਉਹਦਾ?
ਭਾਜੀ, ਬੰਦਾ ਫੜਿਆ ਗਿਆ ਵਾ, ਆਹੋ।
ਅੱਛਾ।
ਫੜਿਆ ਗਿਆ ਵਾ ਬੰਦਾ।
ਅੱਛਾ।
ਤੇ ਪੁਲਿਸ ਲੱਗੀ ਆ ਪਾਈ ਪਾਈ ਦਵਾਉਣ ਲੋਕਾਂ ਦੀ।
ਠੀਕ ਆ।
ਅੱਧੇ ਕੁ ਪੈਸੇ ਮੋੜ ਆਏ ਆ।
ਅੱਛਾ।
ਤੇ ਥੋੜੇ ਬਹੁਤੇ ਰਹਿ ਗਏ ਆ।
ਨਹੀਂ, ਚਲੋ ਫਿਰ ਤੇ ਵਧੀਆ ਹੋ ਗਿਆ ਤੇ।
ਹਾਂ, ਬਿਲਕੁਲ ਭਾਜੀ।
ਇਹਨੂੰ ਮੈਂ ਨਹੀਂ, ਨਹੀਂ, ਪੂਰੀ ਪੂਰੀ ਕਿ ਇਹਨੂੰ ਮੈਂ ਹੁਣ ਕਿਹਾ, ਮੈਂ ਹੁਣ ਗੰਦੇ ਬੰਦੇ ਨਾਲ ਨਾ ਇਹੋ ਕੰਮ ਕੋਈ ਕਰੀਂ।
ਪੈਰਵਾਈ ਰੱਖਿਓ ਮਗਰ। ਨਾ, ਨਾ, ਬਿਲਕੁਲ।
ਠੀਕ ਨੀ? ਥੋੜੇ ਧੋਖੇ ਹੋ ਗਏ ਅੱਗੇ ਵੇਖ ਲੈ।
ਤੁਹਾਡੇ ਕੋਲ ਪੈਲੀ ਵੀ ਹੈਗੀ 4 ਕਿੱਲੇ।
ਨਹੀਂ, ਕੋਈ ਗੱਲ ਨਹੀਂ ਯਾਰ।
ਆਪਣਾ ਕਰੋ ਵਧੀਆ।
ਉਹ ਤੇ ਗੱਲ ਹਾਂ।
ਜ਼ਮੀਨ ਵੀ ਛਡਾ ਲਈ ਆ।
ਆਹ, ਚਲੋ ਵਧੀਆ ਤੇ।
ਜੋ ਵੀ ਗੱਲਬਾਤ ਹੈਗੀ, ਮੈਂ ਕਿਹਾ ਚਲੋ ਹਨਾ, ਇੱਕ ਵਾਰੀ ਪੁਲਿਸ ਨੂੰ ਚਲੋ ਜੋ ਵੀ ਕਰਨਾ ਪਊਗਾ ਗੱਲਬਾਤ ਹਨਾ।
ਆਹੋ, ਨਹੀਂ, ਉਹ ਵੇਖੋ ਜੀ, ਇਹ ਤਾਂ ਕਰਨਾ ਹੀ ਪੈਣਾ।
ਹਾਂਜੀ।
ਬਾਕੀ ਪਿੰਦਰ, ਦੁਨੀਆ 'ਚ ਧੋਖੇ ਬੜੇ ਆ। ਕਿੰਨਾ ਚਿਰ ਇਹਦੇ ਨਾਲ ਲੱਗਾ ਰਿਹਾ ਈ ਉਹ।
ਨਾ।
ਤੇ ਐਂਡ ਤੇ ਵੇਖ ਨਾ ਕੀ ਕੀਤਾ ਈ ਉਹਨੇ। ਉਹਦਾ ਇਰਾਦਾ ਹੈ ਭਰੇ ਮੈਂ ਦੁਨੀਆ ਛੱਡ ਕੇ ਚਲ ਜਾਣਾ ਕਿਤੇ।
ਬੇਈਮਾਨੀ ਕੀਤੀ ਹੈ ਕਿਤੇ ਨਾ ਕਿਤੇ, ਉਹਦੀ ਵੀ ਤਾਂ ਹੈਗੀ।
ਉਹੋ ਤੇ ਗੱਲ ਆ ਪੁੱਤ।
ਚਲੋ ਛੱਡੋ ਪੁਰਾਣੀਆਂ ਗੱਲਾਂ, ਹੁਣ ਤੇ ਇੰਨੀ ਬੜੀ ਖੁਸ਼ੀ ਆ ਵੀ ਤੁਹਾਨੂੰ ਵਧੀਆ ਘਰ ਮਿਲ ਗਿਆ ਤੇ ਅਸੀਂ ਵੀ ਆਪਣੇ ਘਰ ਚ ਆ ਗਏ। ਏਦਾਂ ਕਰੀਏ ਪੁੱਤ, ਚੱਲੀਏ ਰਸੋਈ ਵਿੱਚ ਤੇ ਕੋਈ ਚਾਹ ਪਾਣੀ ਬਣਾਈਏ ਹੁਣ ਇਹਨਾਂ ਵਾਸਤੇ, ਹੈਂ?
ਹਾਂਜੀ, ਹਾਂਜੀ, ਚਲੋ।
ਹਾਲੇ ਘੜੀ ਬੈਠ ਜਾਓ।
ਨਹੀਂ, ਨਹੀਂ, ਬਹਿਣਾ ਨੀਗਾ, ਪਕੌੜੇ ਵੀ ਕੱਢੀਏ, ਘੜੀ ਲੱਗ ਜਾਣੀ ਆ। ਚੱਲ ਪੁੱਤ, ਕੱਢੀਏ ਪਕੌੜੇ।
ਪਕੌੜੇ ਪਕੂੜੇ ਖਾਇਓ, ਫੇਰ ਜਾਇਓ ਫਿਰ ਬਾਅਦ ਚ।
ਇੰਨੀ ਖੇਚਲ ਕਰਨ ਦੀ ਕੀ ਲੋੜ ਆ?
ਲੈ, ਇਹ ਕਾਹਦੀ ਖੇਚਲ ਵਾ?
ਤੇ ਪਿੰਦਰ, ਡੈਡੀ ਨਾਲ ਲੈ ਆਉਣਾ ਸੀ।
ਉਹ ਡੈਡੀ ਫਿਰ ਘਰੇ ਕੰਮ ਕੁੰਮ ਸੀ ਤੇ ਨਾਲੇ ਮੋਟਰਸਾਈਕਲ ਤੇ ਆ, ਤੁਹਾਨੂੰ ਪਤਾ ਇੰਨੇ ਜਾਣਾ।
ਉਹ ਲੈ ਆਉਣਾ 10 ਮਿੰਟ, ਇੱਥੇ ਕੀ ਫਰਕ।
ਕੋਈ ਗੱਲ ਨਹੀਂ।
ਹੈਂ?
ਘਲਾਵਾਂਗੇ ਕਿਸੇ ਦਿਨ ਉਹਨਾਂ ਨੂੰ ਵੀ।
ਅੱਛਾ, ਅੱਛਾ।
ਅਸੀਂ ਵੀ ਆਉਣਾ ਸੀ ਤੇ ਦੱਸਣਾ ਸੀ, ਮੈਂ ਕਹਿਣਾ ਸੀ ਕਿ ਚਲੋ ਬੰਦਾ ਫੜਿਆ ਗਿਆ ਵਾ ਤੇ ਪੈਸੇ ਥੋੜੇ ਬਹੁਤੇ ਮੁੜ ਆਏ ਆ।
ਮੈਨੂੰ ਵੀ ਇਦਾਂ ਹੀ ਲੱਗਾ ਪਤਾ ਬਾਹਰੋਂ। ਤੇ ਮੈਂ ਸਗੋਂ ਆਪ ਬੜਾ ਖੁਸ਼ ਹਾਂ, ਮੈਂ ਕਿਹਾ ਚੰਗਾ ਹੋਇਆ ਸਗੋਂ।
ਪਰ ਇਹ ਜਿਹੋ ਜਿਹੇ ਹਾਲਾਤ ਹੋ ਗਏ ਸੀ ਨਾ, ਸਾਨੂੰ ਨਹੀਂ ਪਤਾ ਵੀ ਸਾਡੇ ਦਿਨ ਮੁੜ ਆਉਣੇ ਆ।
ਚਲੋ ਕੋਈ ਗੱਲ ਨਹੀਂ,
ਇਹ ਤੇ ਮਾਲਕ ਦਾ, ਉਹ ਤੇ ਗੱਲ ਹੈ, ਬੜਾ ਸ਼ੁਕਰ ਆ ਪਰਮਾਤਮਾ ਦਾ।
ਚਲੋ ਕੋਈ ਗੱਲ ਨਹੀਂ, ਜੇ ਦੁੱਖ ਪਾ ਕੇ ਸੁੱਖ ਮਿਲ ਜੇ ਤੇ ਹੋਰ ਕੀ ਚਾਹੀਦਾ।
ਉਹ ਬਾਕੀ ਪਿੰਦਰ ਪੁੱਤ, ਤੂੰ ਵੀ ਸਿਆਣਾ ਵਾ, ਸਾਰੀ ਨਸੀਬਾਂ ਦੀ ਖੇਡ ਵਾ।
ਹਾਂਜੀ।
ਠੀਕ ਨੀ?